ਆਪਣੇ ਕੋਲ ਨਾ ਸਵਿਫਟ ਡਿਜ਼ਾਇਰ ਆਈ ਆ ਜੀ। ਤੁਹਾਨੂੰ ਬਲੈਕ ਸਮੋਕ ਦਿਖਾਉਣਾ ਕਿੰਨੀ ਕਰਦੀ ਆ। ਦੇਖ ਲਓ ਡਿੱਗੀ ਕਿੰਨੀ ਕਾਲੀ, ਡਿੱਗੀ ਕਿੰਨੀ ਕਾਲੀ। ਆਹ ਦੇਖ ਲਓ ਬੰਪਰ ਵੀ ਕਿੰਨਾ ਕਾਲਾ ਕੀਤਾ। ਆਹ ਦੇਖ ਲਓ ਜੀ। ਲਓ ਜੀ, ਮਾਰੀਏ ਤੰਡੇ। ਹਾਂ, ਇਹਦੇ ਨਾਲ ਤੁਹਾਨੂੰ ਦਿਖਾਉਂਦੇ ਆ। ਆਹ ਦੇ ਨਾ ਸਵਿਫਟ ਡਿਜ਼ਾਇਰ ਆ ਇਹ। ਇਹਦਾ ਕਰਦੇ ਆ ਚੈੱਕਅਪ ਪੂਰਾ, ਧੂੰਆਂ ਕਿਹੜੀ ਗੱਲੋਂ ਮਾਰਦੀ। ਧੂੰਆਂ ਮਾਰਨ ਦਾ ਕਾਰਨ ਪਤਾ ਕੀ ਆ? ਜਿਹੜੀ ਉਹ ਸਾਹਮਣੇ ਐਂਟਰਕੂਲਰ ਦੀ ਪਾਈਪ ਆ ਜੀ, ਤੇ ਉਹ ਸਾਹਮਣੇ ਦੀਂਹਦੀ, ਉਹ ਇੰਟਰਕੂਲਰ ਦੀ ਪਾਈਪ ਗਈ ਪਾਟ। ਪਾਟਣ ਦੇ ਕਾਰਨ ਟਰਬੋ ਦੇ ਬੂਸਟ ਪ੍ਰੈਸ਼ਰ ਲੀਕ ਹੋਈ ਜਾਂਦਾ, ਉਹਦੇ ਕਾਰਨ ਧੂੰਆਂ ਮਰੀ ਜਾਂਦਾ। ਬਾਕੀ ਤੁਹਾਨੂੰ ਪਾਈਪ ਕੱਢ ਕੇ ਦਿਖਾਨਾ ਸਾਰੀ। ਆਹ ਦੇ ਨਾ ਉਰਲੇ ਪਾਸੇ ਲੱਗੇ, ਕੱਢ ਇੰਟਰਕੂਲਰ ਕੱਢ। ਆਹ ਦੇ ਪਾਈਪ ਪਾਟੀ, ਇਹਦੇ ਕਾਰਨ ਕੀ ਸੀ? ਟਰਬੋ ਦੀ ਬੂਸਟ ਪ੍ਰੈਸ਼ਰ ਹਵਾ ਲੀਕ ਹੋਈ ਜਾਂਦੀ, ਲੀਕ ਹੋਣ ਦੇ ਵਜ੍ਹਾ ਨਾਲ ਧੂੰਆਂ ਬਲੈਕ ਸਮੋਕ ਮਾਰਦੀ ਆ। ਪ੍ਰੋਬਲਮ ਸਾਰੀ ਇਹ ਧੂੰਆਂ ਮਾਰਦੀ ਆ, ਟਰਬੋ ਦੀ ਪਾਈਪ ਪਾਟੀ ਹੋਈ ਆ, ਇਹਦੇ ਕਾਰਨ ਧੂੰਆਂ ਗੱਡੀ ਮਾਰਦੀ ਆ। ਪਰਲਾ ਲਾ ਦੇ। ਹਾਂ, ਚੱਕ ਵੀ।
ਹਾਂ, ਚੱਲ ਪਿਆ।
ਲਿਆ।